ਰਵਨੀਤ ਸਿੰਘ ਬਿੱਟੂ ਨੇ ਤੇ ਹੋਰ ਹੀ ਗੱਲ ਕਰਤੀ, ਕਹਿੰਦੇ ਚੰਨੀ ਸ਼ਰਾਰਤਾਂ ਬਹੁਤ ਕਰਦੇ ਆ, ਚੰਨੀ ਦੀ ਸ਼ਰਾਰਤ ਕਰਕੇ ਹੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ 'ਚ ਬਰੀਚ ਹੁੰਦੀ ਹੈ, ਨਹੀਂ ਤੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਪੰਜਾਬ ਨੂੰ ਵਾਰੇ ਨਿਆਰੇ ਕਰ ਦੇਣੇ ਸੀ, ਐਲਾਨ ਹੀ ਇੰਨੇ ਕਰਨ ਵਾਲੇ ਸੀ। ਸ਼ਾਇਦ ਉਹ ਰਵਨੀਤ ਸਿੰਘ ਬਿੱਟੂ ਨੂੰ ਦੱਸ ਕੇ ਤੁਰੇ ਸੀ ਦਿੱਲੀ ਤੋਂ ਕਿ ਮੈਂ ਜਾ ਰਿਹਾ ਪੰਜਾਬ ਐਲਾਨ ਕਰਨ।
ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਦੇ ਜਦੋਂ ਤੋਂ MP ਬਣੇ ਹੈਗੇ ਨੇ, ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਵੀ ਸੁਣ ਲਓ, ਸਟੇਟਮੈਂਟਾਂ ਉਹ ਸਟੈਂਡ ਨਹੀਂ ਰੱਖਦੇ ਆ, ਉਹ ਹਰ ਪਲ ਤੇ ਆਪਣੀ ਸਟੈਂਡ ਬਦਲਦੇ। ਜਿਹੜੀ ਆ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ, ਕਹਿੰਦੇ ਮੈਂ ਤੁਸੀਂ ਇਹਨਾਂ ਦੇ ਲਾਗੇ ਬੈਠਣ ਲੱਗ, ਕਹਿੰਦੇ ਮੈਂ ਤੇ ਇਹਨਾਂ ਦੇ ਜੁੱਤੀ ਨਾ ਮਾਰ। ਇਹ ਕੋਈ ਲੀਡਰ ਵੱਲੋਂ ਗੱਲ ਕਰਦੇ? ਤੁਸੀਂ ਯਾਰ ਤਿੰਨ ਦਫਾ ਲੀਡਰ ਹੋ, ਤੁਹਾਡੇ ਲਾਗੇ ਹਰਜੀਤ ਸਿੰਘ ਗਰੇਵਾਲ ਬੀਜੇਪੀ ਦੇ ਸੀਨੀਅਰ ਲੀਡਰ, ਤੁਸੀਂ ਉਹਦੇ ਸਾਹਮਣੇ ਅਜਿਹੀਆਂ ਗੱਲਾਂ ਕਰਦੇ। ਇਹੋ ਜਿਹੀਆਂ ਤਾਂ ਬੰਦ ਕਮਰੇ 'ਚ ਬੰਦੇ ਦਾਰੂ ਪੀ ਕੇ ਗੱਲਾਂ ਕਰਦੇ, ਮੈਂ ਢਾਹ ਲੈਣਾ, ਮੈਂ ਜੁੱਤੀ ਲਾਹ ਲਈ, ਮੈਂ ਸਿਰ 'ਚ ਮਾਰਨੀ, ਮੈਂ ਢਾਹ ਲੈਣਾ। ਯਾਰ ਇਹ ਇੱਕ MP ਦੀ ਭਾਸ਼ਾ ਨਹੀਂ ਹੋਣੀ ਚਾਹੀਦੀ ਹੈਗੀ। ਪਰ ਹੁਣ ਉਸੇ ਬੀਜੇਪੀ ਕੋਲ ਪੱਲਾ ਪਾਈ ਬੰਦੇ ਉਸੇ ਹਰਜੀਤ ਸਿੰਘ ਗਰੇਵਾਲ ਦੇ ਲਾਗੇ ਬੈਠੇ। ਇਹ ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਬੋਲਣ ਲੱਗਿਆਂ ਪਤਾ ਨਹੀਂ ਲੱਗਦਾ ਕੀ ਅਜਿਹਾ ਕੁਝ ਬੋਲ ਦਿੰਦੇ ਹੈਗੇ ਨੇ।
ਉਹਨਾਂ ਨੂੰ ਇਹਨਾਂ ਦਿਨਾਂ ਵਿੱਚ ਇੱਕ ਗੱਲ ਹੋਰ ਸਮਝ ਆਈ ਜਿਹੜੀ ਬੜੀ ਬੜੇ ਸਾਲਾਂ 'ਚ ਸਮਝ ਨਹੀਂ ਆਈ। ਕਹਿੰਦੇ operation blue star, ਦੋਸ਼ੀ ਸਭ ਤੋਂ ਵੱਡਾ ਕੌਣ? ਕਾਂਗਰਸ। ਪਰ ਜਦੋਂ ਬਤੌਰ MP Congress ਦੇ ਸੀ ਉਦੋਂ ਇਹ ਗੱਲ ਕਦੇ ਨਹੀਂ ਸੁਣਨ ਨੂੰ ਮਿਲੀ ਉਹਨਾਂ ਦੇ ਮੂੰਹੋਂ।
ਮੈਂ ਪਹਿਲੀ ਗੱਲ ਜਿਹੜੀ ਮੇਰੀ ਹਜੇ ਰਹਿ ਗਈ ਹੈਗੀ ਉਹ ਹੈ ਕਿ charanjit singh channi ਨੂੰ ਕਿਵੇਂ ਤੁਸੀਂ ਦੋਸ਼ੀ ਕਹਿ ਸਕਦੇ ਕਿ ਉਹਨੇ ਸ਼ਰਾਰਤ ਕੀਤੀ ਹੈਗੀ? ਯਾਰ ਤੁਹਾਡਾ ਮੁੱਖ ਮੰਤਰੀ ਹੈਗਾ ਉਸ ਸਮੇਂ 11 ਮਹੀਨਿਆਂ ਵਾਸਤੇ, ਕਿਹੜਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੇਰੇ ਸਟੇਟ ਦੇ ਵਿੱਚ ਆ ਕੇ ਪ੍ਰਾਈਮ ਮਿਨਿਸਟਰ ਦਾ ਨੁਕਸਾਨ ਹੋ ਜਾਏ? ਕੋਈ ਹੈ ਕੋਈ ਬੰਦਾ ਇਹੋ ਜਿਹੀ ਗੱਲ ਸੋਚ ਸਕਦਾ? ਮੈਨੂੰ ਲੱਗਦਾ ਚੰਨੀ ਸਾਹਿਬ ਦੇ ਨਾਲ ਕੀ ਵੱਟ ਦਾ ਰੌਲਾ ਵਾ ਰਵਨੀਤ ਸਿੰਘ ਬਿੱਟੂ ਦਾ, ਜਾਂ ਜ਼ਮੀਨ ਦਾ ਰੌਲਾ, ਜਾਂ ਪਾਣੀ ਦਾ ਰੌਲਾ? ਯਾਰ ਕਮਾਲ ਕਰਦੇ, ਤੁਹਾਡਾ ਉਸ ਸਮੇਂ ਦਾ ਮੁੱਖ ਮੰਤਰੀ ਉਹ ਜੋ ਉਹਨੂੰ ਲੱਗਾ ਹੈਗਾ ਉਹਨੇ ਸਟੇਟਮੈਂਟ ਦੇ ਦਿੱਤੀ ਹੈਗੀ। ਹੁਣ ਸਿਕਿਉਰਿਟੀ ਬਰੀਚ ਉਹ ਮੁੱਖ ਮੰਤਰੀ ਕਹਿੰਦਾ, ਉਹਦੇ ਜ਼ਿੰਮੇਵਾਰ ਪੁਲਿਸ ਅਫਸਰ ਹੀ ਉਹਦੇ ਕਿਸੇ ਪੋਲੀਟੀਸ਼ੀਅਨ ਨੇ ਕਿਹਾ ਜਾਂ ਨਹੀਂ ਕਿਹਾ ਉਹ ਇੱਕ ਵੱਖਰਾ ਇਸ਼ੂ ਪਹਿਲੂ ਆ, ਪਰ ਮੌਕੇ ਤੇ ਹਾਜ਼ਰ ਕੌਣ ਆ? ਮੌਕੇ ਤੇ ਤੇ ਸਿਪਾਹੀ ਵੀ ਇੱਕ MLA ਨੂੰ ਜਾਂ ਮੰਤਰੀ ਨੂੰ ਨਹੀਂ ਲੰਘਣ ਦਿੰਦਾ ਹੈਗਾ। ਮੈਨੂੰ ਲੱਗਦਾ ਇਹ ਬਹੁਤ ਛੋਟੀ ਗੱਲ ਕੀਤੀ ਹੈਗੀ ਰਵਨੀਤ ਸਿੰਘ ਬਿੱਟੂ ਨੂੰ ਕਿ ਇੰਨਾ ਵੀ ਕੁਫਰ ਨਾ ਤੋਲੋ, ਇੰਨਾ ਵੀ ਝੂਠ ਨਾ ਬੋਲੋ ਕਿ ਕੱਲ੍ਹ ਨੂੰ ਤੁਹਾਨੂੰ charanjit singh channi ਦੇ ਨਾਲ ਨਜ਼ਰਾਂ ਮਿਲਾਉਣ ਲੱਗਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਆ। ਇੱਕ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਹੋਈ, ਉਹ ਨਹੀਂ ਹੋਣੀ ਚਾਹੀਦੀ। ਉਹਦੇ 'ਚ ਸਟੇਟ ਦਾ ਕੀ ਕਸੂਰ ਆ? ਅਫਸਰਾਂ ਦਾ ਕਸੂਰ ਹੋ ਸਕਦਾ ਹੈਗਾ। ਔਰ ਕਿਵੇਂ ਤੁਸੀਂ ਆਪਣੇ ਦੋਸ਼ੀ ਮੰਨਦੇ ਹੋ ਚੀਫ ਮਿਨਿਸਟਰ ਨੂੰ? ਔਰ ਹੁਣ ਤੁਹਾਨੂੰ ਮੋਦੀ ਸਾਹਿਬ ਚੰਗੇ ਲੱਗ ਰਹੇ, ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਮੈਂ ਤਾਂ ਬੀਜੇਪੀ ਵਾਲਿਆਂ ਦੇ ਜੁੱਤੀਆਂ ਵੀ ਨਹੀਂ ਮਾਰਦਾ। ਜੁਰਮ ਤੇ ਤੁਹਾਡਾ ਵੀ, ਆਫੈਂਸ ਤੇ ਤੁਹਾਡਾ ਵੀ, ਤੁਹਾਡੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈਗਾ। ਇੱਕ ਸੁਪਰੀਮ ਕੋਰਟ ਦੇ ਜਸਟਿਸ ਨੇ ਕਮੇਟੀ ਡਿਸਾਈਡ ਕੀਤੀ, ਉਹਨਾਂ ਨੇ ਆਪਣੀ ਰਿਪੋਰਟ ਸੁਪਰੀਮ ਕੋਰਟ ਨੂੰ ਦੇ ਦਿੱਤੀ, ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਦੇ ਦਿੱਤੀ। ਉਹਦੇ 'ਚ ਪੰਜਾਬ ਦੇ ਕਈ ਪੁਲਿਸ ਅਫਸਰਾਂ ਨੂੰ ਦੋਸ਼ੀ ਡਿਕਲੇਅਰ ਕਰ ਦਿੱਤਾ ਗਿਆ ਕਿ ਉਹਨਾਂ ਦੀ ਗਲਤੀ ਹੈਗੀ, ਉਹਨਾਂ ਨੂੰ ਸਜ਼ਾ ਮਿਲੂਗੀ, ਕੋਈ ਸਸਪੈਂਡ ਹੋਊਗਾ, ਡਿਸਮਿਸ ਹੋਊਗਾ, ਕਿ ਇਹਨੂੰ ਚਾਰਜ ਸ਼ੀਟ ਕਰੂਗਾ। ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੜੱਤਣ ਭਰੀ ਹੈਗੀ ਆ ਰਵਨੀਤ ਸਿੰਘ ਬਿੱਟੂ ਦੇ ਦਿਲ ਦੇ ਵਿੱਚ charanjit singh channi ਦੇ ਮਸਲੇ ਦੇ ਵਿੱਚ। ਮੈਨੂੰ ਲੱਗਦਾ ਕਿ ਅਜਿਹਾ ਨਹੀਂ। ਹਾਂ, charanjit singh channi ਦੀ ਉਹ ਸਟੇਟਮੈਂਟ ਸੀ ਕਿ ਕਿਹੜੇ ਤੁਹਾਡੇ ਡਲੇ ਵੱਜ ਗਏ, ਉਹਨਾਂ ਨੂੰ ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ।
ਕਿ ਪ੍ਰਾਈਮ ਮਿਨਿਸਟਰ ਆ, ਉਹਨਾਂ ਨੂੰ ਚਾਹੀਦਾ ਸੀ ਕਿ ਰਾਹ ਕਿਸਾਨਾਂ ਨੇ ਰੋਕਿਆ ਹੈਗਾ ਔਰ ਕਿਸਾਨਾਂ ਤੇ ਇਹ ਵੀ ਨਹੀਂ ਤੁਸੀਂ ਲਾਠੀ ਚਾਰਜ ਕਰਦੇ ਕਿ ਗੋਲੀ ਚਲਾ ਦਿੰਦੇ, ਉਹ ਵੀ ਇੱਕ ਨਹੀਂ ਸੀ, ਉਹਨਾਂ ਨੂੰ ਸਮਝਾਇਆ ਜਾ ਸਕਦਾ। ਪਰ ਮੌਕੇ ਦੇ ਅਫਸਰਾਂ ਦਾ ਫੇਲਿਅਰ ਸੀ। ਜਿਹੜਾ ਵੀ ਉੱਥੇ ਪੁਲਿਸ ਅਫਸਰ ਹੈਗਾ ਸੀ, ਚਾਹੇ ਉਹ ਸਿਪਾਹੀ ਚਾਹੇ ਉਹ ਐਸਐਸਪੀ, ਉਹ ਰਿਸਪੌਂਸੀਬਲ ਸੀ, ਉਹਦੀ ਰਿਸਪੌਂਸੀਬਿਲਟੀ ਸੀ। ਇਹਨਾਂ ਨੂੰ ਚਾਹੀਦਾ ਸੀ ਕਿ charanjit channi ਨੂੰ ਕਿ ਅਗਲੇ ਦਿਨ ਪ੍ਰਾਈਮ ਮਿਨਿਸਟਰ ਨੂੰ ਮਿਲਦੇ ਕਿ ਸਰ ਇਹ ਹੈਗੀ ਆ, ਮੈਂ ਉਹ ਪੁਲਿਸ ਅਫਸਰ ਸਸਪੈਂਡ ਕਰ ਦੇ ਕਿ ਨੇ। charanjit channi ਦੀ ਇੰਨੀ ਗਲਤੀ ਕਿ ਸੇਮ ਡੇ ਉਸੇ ਵੇਲੇ ਜਦੋਂ ਨੂੰ ਪਤਾ ਲੱਗਾਗਾ ਕਿ ਉਹਨਾਂ ਨੂੰ ਅਫਸਰਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ, ਈਵਨ ਕਿ ਡਿਸਮਿਸ ਕਰ ਦੇਣਾ ਚਾਹੀਦਾ। ਜੇ ਕੋਈ ਸਟੇਟ ਸਿਵਲ ਸਰਵਿਸ ਦੇ ਹੁੰਦੇ, ਕੋਈ ਪੀਪੀਐਸ ਅਫਸਰ ਦੇ ਡਿਸਮਿਸ, ਤੇ ਜੇ ਕੋਈ ਆਈਪੀਐਸ ਅਫਸਰ ਸੀ ਉਹਨੂੰ ਇਮੀਡੀਏਟ ਡਿਸਮਿਸ ਕਰਕੇ ਪ੍ਰਾਈਮ ਮਿਨਿਸਟਰ ਆਫਿਸ ਨੂੰ ਭੇਜ ਦਿੰਦੇ, ਤਦ ਵੀ ਡਿਸਮਿਸ ਮੰਨੇ ਜਾਣੇ। ਉਹਨਾਂ ਨੇ ਇਹ ਗਲਤੀ ਔਰ ਅਗਲੇ ਦਿਨ ਪ੍ਰਾਈਮ ਮਿਨਿਸਟਰ ਨੂੰ ਮਿਲ ਲੈਂਦੇ ਹੈਗੇ, ਇਹ ਨਹੀਂ ਗਲਤੀ। ਪਰ ਇਹ ਕਹਿ ਦੇਣਾ ਕਿ ਉਹਨਾਂ ਦੀ ਸ਼ਰਾਰਤ ਆ, ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਧੱਕਾ ਕਰ ਰਹੇ ਨੇ। ਦੂਜੀ ਗੱਲ, ਜੇ ਕਹਿ ਰਹੇ ਨੇ ਕਿ operation blue star Indira Gandhi ਦੀ ਗਲਤੀ ਸੀ, ਤੇ ਪੰਜਾਬ ਦੀ ਜਨਤਾ ਰਵਨੀਤ ਸਿੰਘ ਬਿੱਟੂ ਤੋਂ ਇਹ ਵੀ ਉਮੀਦ ਕਰਦੀ ਹੈਗੀ ਕਿ ਜੇ ਪੰਜਾਬ ਦੇ ਵਿੱਚ ਬੇਕਸੂਰ ਮੁੰਡਿਆਂ ਦੇ ਝੂਠੇ ਮੁਕਾਬਲੇ ਹੋਏ, ਬੇਕਸੂਰ ਮੁੰਡਿਆਂ ਨੂੰ ਮਾਰਿਆ ਗਿਆ, ਬੇਕਸੂਰ ਬੱਚਿਆਂ ਨੂੰ ਮਾਰਿਆ ਗਿਆ, ਧੀਆਂ ਭੈਣਾਂ ਨੂੰ ਮਾਰਿਆ ਗਿਆ, ਲਵਾਰਸ ਲਾਸ਼ਾਂ ਕਹਿ ਕੇ ਜਿਹੜਾ 35,000 ਬੰਦਾ ਮਾਰਿਆ ਪੰਜਾਬ ਦਾ, ਫਿਰ ਉਹਦੇ ਵਾਸਤੇ ਕਹੋ ਕਿ ਮੇਰਾ ਦਾਦਾ ਤੇ ਕੇਪੀਐਸ ਗਿੱਲ ਵੀ ਜ਼ਿੰਮੇਵਾਰ ਸੀ। ਪੰਜਾਬ ਦੇ ਵਿੱਚ ਘਰਾਂ ਦੇ ਘਰ ਉੱਜੜ ਗਏ, ਸੁਹਾਗ ਉੱਜੜ ਗਏ, ਧੀਆਂ ਦੇ ਘਰ ਉਜੜੇ ਗਏ, ਕੁੱਖਾਂ ਉਜੜੇ ਗਈਆਂ ਹੈਗੀਆਂ। ਕਹੋ ਕਿ ਉਸ ਸਮੇਂ ਦੀ ਪੰਜਾਬ ਸਰਕਾਰ ਜ਼ਿੰਮੇਵਾਰ ਸੀ। ਉਸ ਸਮੇਂ ਕੌਣ ਮੁੱਖ ਮੰਤਰੀ ਸੀ? ਬੇਅੰਤ ਸਿੰਘ। ਉਸ ਸਮੇਂ ਡੀਜੀਪੀ ਕੌਣ ਸੀ? ਰਬੈਰੋ। ਰਬੈਰੋ ਤੋਂ ਬਾਅਦ ਕੇਪੀਐਸ ਗਿੱਲ। ਉਹ ਵੀ ਕਹਿਣ, ਜੇ ਅੱਜ ਤੁਸੀਂ ਇਹ ਮੰਨਦੇ ਕਾਂਗਰਸ ਛੱਡਣ ਤੋਂ ਬਾਅਦ ਉਹ ਸਾਰੀ ਦੁਨੀਆ ਕਹਿੰਦੀ ਕਿ Indira Gandhi ਦੀ ਗਲਤੀ ਆ, ਬਹੁਤ ਸਾਰੇ ਲੋਕਾਂ ਨੇ ਕਹਿ ਦਿੱਤਾ Indira Gandhi ਦੀ ਗਲਤੀ ਆ। ਪਿੱਛੇ ਜਿਹੇ ਜਿਹੜੇ ਸਤਿਆਪਾਲ ਮਲਕ ਸਾਹਿਬ ਉਹ ਕਹਿ ਰਹੇ ਗਲਤੀ, ਜੇ ਗਲਤੀ ਸੀ ਤੂੰ ਕਦੀ ਪਾਰਲੀਮੈਂਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰਾਹੁਲ ਗਾਂਧੀ ਮਾਫੀ ਮੰਗੇ, ਸੋਨੀਆ ਗਾਂਧੀ ਮਾਫੀ ਮੰਗੇ, ਕਦੀ ਕਿਹਾ? ਮੈਨੂੰ ਲੱਗਦਾ ਕਿ ਪੋਲੀਟੀਕਲ ਖੈਰ ਆ, ਬੀਜੇਪੀ ਦਾ ਏਜੰਡਾ ਕੀ। ਫਿਰ ਉਹਦੇ ਚ ਰਵਨੀਤ ਸਿੰਘ ਬਿੱਟੂ ਨੇ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਦੀ ਕਿਤਾਬ ਪੜ੍ਹੀ ਆ, ਮਾਈ ਕੰਟਰੀ ਮਾਈ ਲਾਈਫ, ਜਿਹਦੇ 'ਚ ਉਹ ਕਹਿੰਦੇ ਨੇ ਕਿ ਅਸੀਂ Indira Gandhi ਨੂੰ ਦੁਰਗਾ ਮਾਤਾ ਕਿਹਾ ਵੀ ਤੂੰ ਦੇਖਣਾ ਅਟੈਕ ਕਰ ਤੇ ਦਰਬਾਰ ਸਾਹਿਬ ਖਾਲੀ ਕਰਾ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਗਲਤ ਰਾਹਾਂ ਤੇ ਚੱਲ ਰਹੇ ਨੇ, ਗਲਤ ਕਰ ਰਹੇ ਹੈਗੇ ਨੇ, ਸੋਚ ਸਮਝ ਕੇ ਕਰਨਾ। ਔਰ ਇਹ ਸੱਚਾਈ ਆ ਕਿ Indira Gandhi ਦੀ ਇੱਥੋਂ ਤੱਕ ਕਿ ਸਟੀਵ ਜੈਕਬ, ਬਹੁਤ ਸਾਰੇ ਜਿਹੜੇ ਰਾਈਟਰਾਂ ਨੇ, ਬਹੁਤ ਸਾਰੇ ਜਰਨਲਿਸਟਾਂ ਨੇ, ਬਹੁਤ ਸਾਰੇ ਅਫਸਰਾਂ ਨੇ, ਬਹੁਤ ਸਾਰੇ ਪੋਲੀਟੀਸ਼ੀਅਨਾਂ ਨੇ, ਉਹ ਸਾਰਿਆਂ ਨੇ ਕਿਹਾ ਕਿ Indira Gandhi ਦੀ ਗਲਤੀ ਸੀ ਦਰਬਾਰ ਸਾਹਿਬ ਤੇ ਅਟੈਕ ਕਰਨਾ, Akal Takht ਢਾਉਣਾ ਹੈਗਾ। ਤੁਸੀਂ ਅੱਜ ਕਹਿ ਰਹੇ ਹੋ, ਤੁਹਾਡੇ ਕਹਿਣ ਦੇ ਨਾਲ ਗਲਤੀ ਵੱਡੀ ਨਹੀਂ ਹੋ ਜਾਣੀ। ਉਹ ਦੁਖਾਂਤ ਆ, ਉਹ ਕਾਂਗਰਸ ਦਾ ਦੁਖਾਂਤ, ਤੁਹਾਨੂੰ ਇਹ ਸਹਿਣਾ ਪੈਣਾ ਹੈਗਾ। ਅੱਜ ਤੁਸੀਂ ਸਾਰੀ ਉਮਰ ਕਾਂਗਰਸ ਦਾ ਖਾ ਪੀ ਕੇ ਤੇ ਕਹਿ ਰਹੇ ਹੋ ਕਿ ਉਹ ਗਲਤੀ ਸੀ, ਮਤਲਬ ਪਹਿਲਾਂ ਕਿਉਂ ਨਹੀਂ ਕਹੇ? ਸਵਾਦ ਤਾਂ ਹੁੰਦਾ ਰਵਨੀਤ ਸਿੰਘ ਬਿੱਟੂ ਸਾਹਿਬ ਪੰਜਾਬ ਦੇ ਜਨਤਾ ਕਹਿੰਦੇ ਇਹਨੇ ਗੱਲ ਕੀਤੀ।
ਕਿ ਪਾਰਲੀਮੈਂਟ ਦੇ ਵਿੱਚ ਕਹਿੰਦੇ ਕਿ ਸਾਡੀ ਉਸ ਸਮੇਂ ਦੀ ਸਰਕਾਰ, ਉਸ ਸਮੇਂ ਦੇ ਮੁੱਖ ਪ੍ਰਧਾਨ ਮੰਤਰੀ Indira Gandhi ਗਲਤੀ। ਪਹਿਲਾਂ ਤੇ ਸਾਰੇ Indira Gandhi ਦੇ ਪੋਤੇ ਕੋਤੇ ਵੀ ਪੈਰੀਂ ਹੱਥ ਲਾਉਂਦੇ ਰਹੇ ਨੇ ਤੇ ਅੱਜ ਕਹਿ ਰਹੇ ਨੇ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਪਤਾ ਨਹੀਂ ਪੰਜਾਬ ਦੇ ਵਿੱਚ ਕਿਸ ਮਸਲੇ ਦੀ ਸਿਆਸਤ ਕਰਨਾ ਚਾਹੁੰਦੇ ਨੇ, ਕਿ ਚੰਨੀ ਨੂੰ ਬਦਨਾਮ ਕਰਕੇ ਸਿਆਸਤ ਕਰਨਾ ਚਾਹੁੰਦੇ ਨੇ, ਕਿ ਹੁਣ ਬੀਜੇਪੀ ਦਾ ਨਵਾਂ ਨਵਾਂ ਰੰਗ ਚੜ੍ਹਿਆ ਹੈਗਾ। ਤੇ ਜੇ ਬੀਜੇਪੀ ਦਾ ਨਵਾਂ ਨਵਾਂ ਰੰਗ ਚੜ੍ਹਿਆ ਹੈਗਾ ਤੇ ਉਹਨਾਂ ਨੂੰ ਉਹ ਮਾਈ ਕੰਟਰੀ ਮਾਈ ਲਾਈਫ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਦੀ ਕਿਤਾਬ ਪੜ੍ਹ ਲੈਣੀ ਚਾਹੀਦੀ ਤੇ ਉਹਨਾਂ ਦੀ ਹੱਲੇ ਵੀ ਉਹ ਸਾਡੇ ਵਿਚਕਾਰ ਨੇ ਅਡਵਾਨੀ ਸਾਹਿਬ, ਉਹਨਾਂ ਦੇ ਨਾਲ ਵੀ ਇੱਕ ਮੁਲਾਕਾਤ ਕਰ ਲੈਣੀ ਚਾਹੀਦੀ ਹੈ। ਇੱਥੋਂ ਤੱਕ ਕਿ ਜਿਹੜੇ ਸਵਾਮੀ ਕਿਹੜੇ ਹੈਗੇ ਨੇ ਜੀ, ਸੁਬਰਾਮਨੀ, ਉਹਨਾਂ ਦੇ ਨਾਲ ਵੀ ਗੱਲ ਕਰ ਲੈਣੀ ਚਾਹੀਦੀ, ਉਹ ਕੀ ਕਹਿੰਦੇ ਹੈਗੇ ਨੇ। ਇਹ ਤੇ ਇਹ ਵੀ ਕਹਿੰਦੇ ਸੀ ਕਿ ਪ੍ਰਧਾਨ ਮੰਤਰੀ ਨੂੰ ਮੈਂ ਅਪੀਲ ਕਰਦਾ ਕਿ ਜੀ ਤੁਸੀਂ 3 ਬਿੱਲ ਵਾਪਸ ਕਰ ਲਓ, ਅਸੀਂ ਬਲਵੰਤ ਸਿੰਘ ਰਾਜੋਆਣਾ ਨੂੰ ਮਾਫ ਕਰ ਦਾਂਗੇ। ਤੁਸੀਂ ਉਸ ਤੋਂ ਵੀ ਮੁੱਕਰ ਗਏ ਅੱਗੇ। ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ 3 ਵਾਰਾਂ MP ਰਹਿ ਚੁੱਕੇ ਪੰਜਾਬ ਦੇ, ਪੰਜਾਬ ਦੀ ਜਨਤਾ, ਪੰਜਾਬ ਦੀ ਜਵਾਨੀ, ਪੰਜਾਬ ਦੇ ਮੁੰਡੇ ਉਹ ਵੀ ਚਾਹੁੰਦੇ ਕਿ ਅਸੀਂ ਵੀ ਰਵਨੀਤ ਸਿੰਘ ਬਿੱਟੂ, ਕਿਉਂਕਿ ਪੋਲੀਟੀਸ਼ਨ ਹਨ, ਜਵਾਨੀ ਵੇਲੇ ਬਣ ਗਏ ਨੇ, ਦਾਦੇ ਦੀਆਂ ਕੀਤੀਆਂ ਹੋਈਆਂ ਕਮਾਈਆਂ ਕਰਕੇ ਤੁਸੀਂ MP ਬਣ ਗਏ, ਪਰ ਅਜਿਹੀਆਂ ਸਟੇਟਮੈਂਟਾਂ ਨਹੀਂ ਦਿਓ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਤੁਸੀਂ ਪਤਾ ਨਹੀਂ ਕਿਉਂ ਹੁਣ ਬੀਜੇਪੀ ਦਾ ਨਵਾਂ ਰੰਗ ਚੜ੍ਹਿਆ, ਕਿਹੜੀਆਂ ਗੱਲਾਂ ਕਰਨੇ ਚਾਹੁੰਦੇ ਹੈਗੇ ਨੇ। ਤੁਸੀਂ ਤਾਂ ਬਹੁਤ ਸਾਰੇ ਲੋਕਾਂ ਨੂੰ ਗਾਲਾਂ ਕੱਢਦੇ ਵੀ ਤੇ ਗਾਲਾਂ ਖਾਂਦੇ ਵੀ ਆਨਲਾਈਨ। ਘੱਟੋ ਘੱਟ ਪੰਜਾਬ ਦੇ ਲੀਡਰ ਕੋਈ ਵੀ ਹੋਵੇ, ਕਿਸੇ ਪਾਰਟੀ ਦਾ ਲੀਡਰ ਵੀ ਹੋਵੇ, ਉਹਨਾਂ ਨੂੰ ਅਜਿਹੀਆਂ ਸਿਆਣੀਆਂ ਗੱਲਾਂ ਕਰਨਾ ਚਾਹੀਦਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਜੇ ਉਹ ਕਹਿੰਦੇ ਨਾ ਕਿ ਉਦੋਂ ਉਦਘਾਟਨ ਕਰ ਲੈਂਦੇ ਹੈਗੇ ਪ੍ਰਾਈਮ ਮਿਨਿਸਟਰ, ਤੇ ਉਦਘਾਟਨ ਕਰਨ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਨੇ ਪੰਜਾਬ ਨੂੰ ਕੀ ਦਿੱਤਾ? ਜਿੱਦਣ ਚੰਨੀ ਸਾਹਿਬ ਦੀ ਸਰਕਾਰ ਵੇਲੇ ਤੁਸੀਂ ਕਹਿੰਦੇ ਕਿ ਦੋਸ਼ੀ ਆ ਚੰਨੀ ਸਾਹਿਬ, ਉਸ ਤੋਂ ਪਹਿਲਾਂ ਸੈਂਟਰ ਸਰਕਾਰ ਨੇ ਪੰਜਾਬ ਨੂੰ ਕੀ ਗੱਫੇ ਦੇ ਦਿੱਤੇ? ਉਦੋਂ ਦਿਨ ਦਾ ਛੱਡ ਲਓ, ਉਸ ਤੋਂ ਬਾਅਦ ਪੰਜਾਬ ਦੇ ਗੱਫੇ ਕੀ ਦੇ ਦਿੱਤੇ ਪੰਜਾਬ ਨੂੰ ਸੈਂਟਰ ਸਰਕਾਰ ਨੇ? ਅੱਜ ਕੀ ਦੇ ਦਿੱਤੇ ਹੈਗੇ ਨੇ? ਜਾਂ ਕੱਲ੍ਹ ਨੂੰ ਸਰਕਾਰ ਆਊਗੀ ਤਾਂ ਤੁਸੀਂ ਕੀ ਲੈ ਆਓਗੇ? ਤੁਸੀਂ ਇਹ ਦੱਸੋ, ਪਾਰਲੀਮੈਂਟ ਦੇ ਵਿੱਚ ਰਹੇ ਨੇ, ਤੁਹਾਡੀ ਅਮਿਤ ਸ਼ਾਹ ਸਾਹਿਬ ਦੇ ਨਾਲ ਵੀ ਕਾਂਗਰਸ ਪਾਰਟੀ ਕਹਿੰਦੇ ਕਿ ਬੜੇ ਚੰਗੇ ਸੰਬੰਧ। ਤੁਸੀਂ ਲੁਧਿਆਣੇ ਵਾਸਤੇ ਕਿਹੜਾ ਵੱਡਾ ਪ੍ਰੋਜੈਕਟ ਲੈਣ ਦਾ ਹੈਗਾ ਨਾ? ਪੰਜਾਬ ਦੇ ਕਿਸੇ ਵੀ MP ਨੇ ਕੀ ਕੁਝ ਕੀਤਾ ਹੈਗਾ, ਪਾਰਲੀਮੈਂਟ ਦਾ ਰਿਕਾਰਡ ਬੋਲਦਾ ਹੈਗਾ ਕਿ ਤੁਸੀਂ ਕਿੰਨੀ MP ਲੈਂਡ ਫੰਡ ਖਰਚ ਕੀਤਾ, ਕਿਹੜੇ ਡਿਵੈਲਪਮੈਂਟ ਲੈ ਗਏ, ਕੀ ਕੁਝ ਕੀਤਾ, ਸਾਰੀ ਜਨਤਾ ਨੂੰ ਪਤਾ ਹੈ।